ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਇੱਥੇ ਹੈਗਾ ਆਪਣਾ ਪੌਣੇ ਕੁ ਛੇ ਦਾ ਟਾਈਮ। ਇਹ ਪੌਣੇ ਕੁ ਛੇ ਵਜੇ ਵੀ ਹੁਣ ਨਾ ਰਾਤ ਜਿਹੀ ਹੁੰਦੀ ਹੈ ਜਦੋਂ ਉੱਠਣਾ ਹੁੰਦਾ, ਬੜਾ ਆਲਸ ਜਿਹਾ ਹੁੰਦਾ ਉੱਠਣ ਲੱਗਿਆ, ਪਰ ਇੱਕ ਵਾਰੀ ਉੱਠ ਜਾਓ ਨਾ ਫਿਰ ਹਿੰਮਤ ਆ ਜਾਂਦੀ ਵੀ ਹਾਂ, ਕਿਉਂਕਿ ਬੱਚੇ ਨਾਲ ਜਿਹੜਾ ਉਹ ਰਾਤ ਬਰਾਤ ਜਾਗਣਾ ਪੈਂਦਾ ਨਾ, ਤਦ ਕਰਕੇ ਫਿਰ ਸਵੇਰੇ ਉੱਠਿਆ ਨਹੀਂ ਜਾਂਦਾ ਹੈਗਾ। ਅਤੇ ਜਿਹੜਾ ਵਾ ਹੁਣ ਸਰਦੀਆਂ ਵਾ ਅਤੇ ਬੱਚਿਆਂ ਦੇ ਬਿਮਾਰ ਹੋਣ ਦੇ ਦਿਨ ਵੀ ਚਲੋ ਆ ਗਏ ਹੈ ਨਾ। ਅਤੇ ਗੰਨੂ ਨੂੰ, ਦਾਨਿਸ਼ ਨੂੰ ਬਹੁਤ ਜ਼ਿਆਦਾ ਜ਼ੁਕਾਮ ਅਤੇ ਖਾਂਸੀ ਆ, ਵੱਡੇ ਨੂੰ ਵੀ ਜ਼ੁਕਾਮ ਖਾਂਸੀ ਆ, ਅਤੇ ਉਹਦੀ ਵਜ੍ਹਾ ਨਾਲ ਨਾ ਉਹ ਰਾਤ ਨੂੰ ਜਿਹੜੇ ਉਹ ਸੌਂਦੇ ਹੀ ਨਹੀਂ ਹੈਗੇ ਹੈ ਨਾ। ਇਹ ਇੱਕ ਖਾਂਸੀ ਕਰੂਗਾ ਅਤੇ ਦੂਜਾ ਉੱਠ ਜੂਗਾ, ਦੂਜਾ ਖਾਂਸੀ ਕਰੂਗਾ ਅਤੇ ਉਹ ਉੱਠ ਜੂਗਾ ਹੈ ਨਾ, ਅਤੇ ਪਰੇਸ਼ਾਨ ਹੁੰਦੇ ਆ। ਅਤੇ ਇਹਦੇ ਨਾਲ ਇਹਨਾਂ ਨਾਲ ਮੈਂ ਵੀ ਪਰੇਸ਼ਾਨ ਹੁੰਦੀ ਆ, ਪਰ ਉਹਨੇ ਸਕੂਲ ਵੀ ਜਾਣਾ ਹੁੰਦਾ, ਇਸ ਕਰਕੇ ਜਲਦੀ ਉੱਠਣਾ ਪੈਂਦਾ ਵਾ। ਅਤੇ ਮੈਂ ਕਿਹਾ ਚੱਲ ਅੱਜ ਨਾ ਮੋਰਨਿੰਗ ਰੂਟੀਨ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਪਰ ਕਿੱਥੇ ਮੋਰਨਿੰਗ ਰੂਟੀਨ, ਮੈਂ ਜਦੋਂ ਉੱਠਦੀ ਹਾਂ ਤਾਂ ਨਾਲ ਹੀ ਗੰਨੂ ਉੱਠ ਜਾਂਦਾ ਵਾ ਅਤੇ ਨਾਲ ਹੀ ਉਹ ਬਸ ਰੋਣਾ ਸ਼ੁਰੂ ਕਰ ਦਿੰਦਾ। ਬਸ ਮੰਮੀ ਇਹਦੀ ਆਵਾਜ਼ ਸੁਣ ਕੇ ਅਤੇ ਉੱਠ ਗਏ ਅਤੇ ਮੰਮੀ ਨੇ ਫਿਰ ਫੜਿਆ, ਅਤੇ ਮੰਮੀ ਨਾਲ ਇਹ ਆ ਕਿ ਚਲੋ ਚੁੱਪ ਕਰ ਜਾਂਦਾ ਹੈ ਨਾ, ਪਰ ਫਿਰ ਵੀ ਮੈਨੂੰ ਕਾਹਲੀ ਪਈ ਜਾਂਦੀ ਜਦੋਂ ਉਹ ਰੋਂਦਾ ਵਾ ਨਾ ਤਾਂ ਮੈਨੂੰ ਕਾਹਲੀ ਬੜੀ ਪੈਂਦੀ ਆ। ਫਿਰ ਮੈਂ ਰਸੋਈ 'ਚ ਕਦੀ ਅੰਦਰ ਕਦੀ ਬਾਹਰ ਜਾਂਦੀ ਆਉਂਦੀ ਹੈ ਨਾ, ਅਤੇ ਫਿਰ ਕੰਮ ਵੀ ਓਨਾ ਲੇਟ ਹੋਈ ਜਾਂਦਾ। ਅਤੇ ਮੈਨੂੰ ਇਹੀ ਚੱਲਣਾ, ਮੈਨੂੰ ਬਸ ਇਹੀ ਹੁੰਦਾ ਕਿ ਉਹ ਤਿਆਰ ਤਿਊਰ ਕਰਕੇ ਉਹਨੂੰ ਨਵਿਸ਼ ਨੂੰ ਅਤੇ ਬਸ ਬਿਠਾ ਦਾਂ ਆਪਣਾ, ਚੱਲ ਮੈਂ ਬਾਅਦ 'ਚੋਂ ਕਰ ਲੂੰਗੀ। ਪਰ ਜੇ ਸਵੇਰੇ ਸਵੇਰੇ ਗੰਨੂ ਚੁੱਪ ਕੀਤਾ ਹੋਏ ਤਾਂ ਫਿਰ ਮੈਂ ਸਾਰੇ ਕੰਮ ਕਰਕੇ ਫਰੀ ਹੋ ਜਾਂਦੀ ਹਾਂ। ਪਰ ਫਿਰ ਵੀ ਮੈਨੂੰ ਇਹ ਹੁੰਦਾ ਕਿ ਮੈਂ ਨਾ ਸਵੇਰੇ ਸਵੇਰੇ ਜਿਹੜੇ ਕੰਮ ਕਰ ਲਾਂ ਉਹ ਵਧੀਆ ਹੈ ਨਾ। ਨਾਲ ਹੀ ਮੈਂ ਸਬਜ਼ੀ ਭਾਜੀ ਜੋ ਵੀ ਬਣਾਉਣਾ ਉਹ ਵੀ ਬਣਾ ਲੈਂਦੀ ਹਾਂ, ਆਟਾ ਊਟਾ ਗੁੰਨ ਕੇ ਰੱਖ ਲੈਂਦੀ ਹਾਂ। ਚਲੋ ਨਾਸ਼ਤਾ ਵਗੈਰਾ ਤਾਂ ਚਲੋ ਹੈ ਨਾ ਜਦੋਂ ਜਾਣਾ ਵਾ ਉਹਨਾਂ ਨੇ ਤਾਂ ਫੇਰ ਹੀ ਬਣਨਾ ਹੁੰਦਾ ਵਾ, ਜਾਂ ਅਸੀਂ ਨੂੰ ਗਿਆਰਾਂ ਸਾਢੇ ਗਿਆਰਾਂ ਹੋ ਜਾਂਦੇ ਨਾਸ਼ਤਾ ਬਣਾਉਣ ਨੂੰ, ਉਦੋਂ ਨੂੰ ਚੱਲ ਵਿਹਲੇ ਵੁਹਲੇ ਹੋ ਜਾਈਦਾ ਹੈ ਨਾ। ਅਤੇ ਮੈਂ ਕਿਹਾ ਚੱਲ ਨਾ ਇੱਕ ਬਿਜੀ ਜਿਹੀ ਰੂਟੀਨ ਹੁੰਦੀ ਸਵੇਰੇ ਸਵੇਰੇ ਹੀ ਵਲੋਗ ਬਣਿਆ ਜਾਂਦਾ ਵਾ। ਸ਼ਾਮ ਟਾਈਮ ਕਹੋ ਤਾਂ ਸ਼ਾਮ ਟਾਈਮ 'ਤੇ ਬਹੁਤ ਠੰਡ ਹੁੰਦੀ ਹੈ ਅਤੇ ਠੰਡ ਨਾਲ ਠਰੂ ਠਰੂ ਕਰੀਦਾ ਵਾ, ਬੱਚੇ ਨਾਲ ਕਿੱਥੇ ਵਲੋਗ ਬਣਦਾ ਹੈ ਨਾ। ਪਰ ਫਿਰ ਵੀ ਇਹ ਕੋਸ਼ਿਸ਼ ਕਰੀਦੀ ਕਿ ਹਾਂ ਵਲੋਗ ਮੈਂ ਬਣਾਵਾਂ ਹੈ ਨਾ। ਨਾਲ ਹੀ ਮੈਂ ਦਾਲ ਰੱਖ ਲਈ, ਨਾਲ ਹੀ ਆਟਾ ਗੁੰਨ ਲਿਆ, ਨਵਿਸ਼ ਦੀ ਵੱਖਰੀ ਸਬਜ਼ੀ ਬਣਾ ਲਈ, ਫਿਰ ਉਹਦੀ ਰੋਟੀ ਰਾਟੀ ਬਣਾਉਣੀ ਹੁੰਦੀ, ਬੱਚਿਆਂ ਨੂੰ ਦੁੱਧ ਵਗੈਰਾ ਦੇਣਾ ਹੁੰਦਾ ਗਰਮ ਕਰਕੇ। ਬੜੇ ਕੰਮ ਹੋ ਜਾਂਦੇ ਸਵੇਰੇ ਸਵੇਰੇ, ਬਹੁਤ ਜ਼ਿਆਦਾ ਕੰਮ ਹੋ ਜਾਂਦੇ ਆ। ਅਤੇ ਇਹ ਆ ਕਿ ਬੱਚੇ ਜਦੋਂ ਰੋਂਦੇ ਰਹਿਣ ਨਾ, ਜਦੋਂ ਠੀਕ ਨਾ ਹੋਣ ਨਾ, ਉਦੋਂ ਕੰਮ ਕਰਨਾ, ਸਾਰਾ ਕੁਛ ਮੈਨੇਜ ਕਰਨਾ ਬੜਾ ਔਖਾ ਹੋ ਜਾਂਦਾ ਵਾ। ਅਤੇ ਫਿਰ ਵੀ ਮੈਂ ਕਿਹਾ ਚੱਲ ਮੋਰਨਿੰਗ ਰੂਟੀਨ ਅੱਜ ਸ਼ੇਅਰ ਕਰਦੇ ਹਾਂ ਨਾ, ਥੋੜ੍ਹੀ ਬਹੁਤੀ ਕੀਤੀ, ਇੰਨੀ ਜ਼ਿਆਦਾ ਨਹੀਂ ਕੀਤੀ ਹੈਗੀ ਜਿੰਨੀ ਕੁ ਮੇਰੇ ਕੋਲ ਹੋ ਪਾਈ ਹੈ ਨਾ, ਕਿਉਂਕਿ ਗੰਨੂ ਬਹੁਤ ਜ਼ਿਆਦਾ ਲਗਾਤਾਰ ਹੀ ਰੋਈ ਜਾਣ ਡਿਆ ਸੀ। ਉਹਨੂੰ ਇਹੀ ਹੁੰਦਾ ਕਿ ਮੈਨੂੰ ਚੁੱਕ ਲਓ ਹੈ ਨਾ। ਜਦੋਂ ਬੱਚੇ ਠੀਕ ਨਾ ਹੋਣ ਤਾਂ ਫਿਰ ਉਹ ਮਾਂ ਦੀ ਗੋਦੀ 'ਚੋਂ ਨਿਕਲਦੇ ਨਹੀਂ ਹੈ ਹੈ ਨਾ, ਇਹੋ ਹੀ ਹਾਲ ਹੁੰਦਾ ਬਸ।
ਅਤੇ ਫਰਕ ਪੈਂਦਿਆਂ ਪੈਂਦਿਆਂ ਵੀ ਬੱਚਿਆਂ ਨੂੰ ਕਿੰਨਾ ਚਿਰ ਲੱਗ ਜਾਂਦਾ ਵਾ ਨਾ। ਦਵਾਈ ਵੀ ਦਵਾਈ ਆ, ਪਰ ਫਰਕ ਪੈਣਾ, ਤੁਹਾਨੂੰ ਪਤਾ ਜ਼ੁਕਾਮ ਜਿਹੜਾ ਆਪਣਾ ਜ਼ੋਰ ਪਾ ਕੇ ਹਟਦਾ ਵਾ। ਅਤੇ ਬੜਾ ਹੀ ਜਿਹੜਾ ਹੀ ਸਤਾਇਆ ਜ਼ੁਕਾਮ ਨੇ। ਇੱਕ ਤਾਂ ਸਾਹ ਨਹੀਂ ਉਹਦਾ ਨਿਕਲਦਾ, ਮਤਲਬ ਵੀ ਸਾਹ ਲੈਣਾ ਵੀ ਪਤਾ ਨਹੀਂ ਲੱਗਦਾ ਉਹਨੂੰ ਵੀ ਸਾਹ ਕਿੱਦਾਂ ਲੈਣਾ ਹੈ ਨਾ, ਛੋਟੇ ਬੱਚਿਆਂ ਨੂੰ ਇਹ ਹੁੰਦਾ ਵਾ ਹੈ ਨਾ। ਅਤੇ ਪਹਿਲੀ ਉਹਦੀ ਠੰਡ ਵਾ ਨਾਲੇ ਹੈ ਨਾ, ਮੈਂ ਕਿਹਾ ਬੜਾ ਬਚਾ ਬਚਾ ਕੇ ਰੱਖੀਦਾ, ਪਰ ਫਿਰ ਵੀ ਨਾ ਬਹੁਤ ਜ਼ਿਆਦਾ। ਮੈਂ ਐਸੇ ਤੈਸੇ ਕਰਕੇ ਨਾ ਨਹਾ ਕੇ ਆਈ ਉਹਨੂੰ ਫੜਾ ਕੇ, ਪਰ ਫਿਰ ਮੈਂ ਕਿਹਾ ਚੱਲ ਨਾ ਨਹਾ ਕੇ ਅਤੇ ਕੰਘੀ ਕੁੰਘੀ ਕਰ ਲਾਂ, ਨਹੀਂ ਤਾਂ ਸਾਰਾ ਦਿਨ ਮੇਰਾ ਟਾਈਮ ਨਹੀਂ ਲੱਗਣਾ ਕੰਘੀ ਕਰਨ ਦਾ, ਇੱਦਾਂ ਹੀ ਵਾਲ ਖਿਲਰੇ ਰਹੇ ਅਤੇ ਖਿਲਰੇ ਹੀ ਰਹਿ ਜਾਣੇ ਆ ਬਸ। ਅਤੇ ਇੰਨਾ ਇੱਦਾਂ ਹੁੰਦਾ ਵਾ। ਹੁਣ ਨਮਿਸ਼ ਨਮਿਸ਼ ਇੰਨਾ ਵੱਡਾ ਹੋ ਗਿਆ ਹੈ ਨਾ, ਉਹਦੇ ਵਾਰੀ ਜੋ ਹੋਇਆ ਸੀ ਨਾ, ਉਹ ਮੈਨੂੰ ਸਾਰਾ ਕੁਝ ਚੇਤਾ ਭੁੱਲ ਗਿਆ, ਮੈਂ ਕੀ ਕੀਤੇ ਕੀ ਕਿੱਦਾਂ ਹੈ ਨਾ। ਅਤੇ ਹੁਣ ਇਹ ਰੂਟੀਨ ਨਵੀਂ ਸ਼ੁਰੂ ਹੋ ਗਈ, ਫਿਰ ਐਂ ਲੱਗਦਾ ਜਿੱਦਾਂ ਉਸੇ ਟਾਈਮ 'ਚ ਮੈਂ ਪੀਰੀਅਡ 'ਚ ਨਾ ਆ ਗਈ ਹਾਂ ਨਾ। ਅਤੇ ਇੱਦਾਂ ਲੱਗਦਾ ਸ਼ੁਰੂ ਤੋਂ ਬੱਚੇ ਨੂੰ ਪਾਲਣਾ ਜਿਹੜਾ ਹੈ ਨਾ, ਉਹ ਜਦੋਂ ਵੱਡਾ ਹੋ ਜਾਏ ਸਾਰਾ ਕੁਝ ਭੁੱਲ ਜਾਂਦਾ, ਫਿਰ ਦੂਜੇ ਵਾਰੀ ਫਿਰ ਉਹ ਸਟਾਰਟ ਹੋ ਜਾਂਦਾ, ਉਹੀ ਰੂਟੀਨ ਸਾਰੀ ਸਟਾਰਟ ਹੋ ਜਾਂਦੀ ਹੈ ਨਾ। ਮੈਂ ਨਹਾ ਕੇ ਆਈ, ਫਿਰ ਮੈਂ ਨਮਿਸ਼ ਨੂੰ ਜਿਹੜਾ ਉਹ ਤਿਆਰ ਵਗੈਰਾ ਕੀਤਾ ਹੈ ਨਾ। ਮੈਂ ਡੇਲੀ ਨਹੀਂ ਨਵਾਉਂਦੀ ਹੈਗੀ ਕਿਉਂਕਿ ਠੰਡ ਵਾ, ਸਾਰੀ ਰਾਤ ਖੰਘਦਾ ਰਹਿੰਦਾ ਵਾ, ਜ਼ੁਕਾਮ ਹੁੰਦਾ ਵਾ, ਅਤੇ ਮੈਂ ਫਿਰ ਡੇਲੀ ਡੇਲੀ ਨਹੀਂ ਮੈਂ ਨਵਾਉਂਦੀ ਹੈਗੀ। ਅਤੇ ਨੀਚੇ ਪਾਉਣ ਵਾਲੇ ਇਨਰ ਵਗੈਰਾ ਵਾਰਮਰ ਸਾਰੇ ਜਿਵੇਂ ਕੱਢ ਲਏ ਆ ਅਤੇ ਉਹ ਬੱਚਿਆਂ ਨੂੰ ਮੈਂ ਪਾਉਂਦੀ ਰਹਿੰਦੀ ਹਾਂ। ਅਤੇ ਗੰਨੂ ਦੀ ਫਿਰ ਮੈਂ ਦਵਾਈ ਲੈ ਕੇ ਆਈ, ਅਤੇ ਦਵਾਈ ਮੈਂ ਦੋਵਾਂ ਦੀ ਇਕੱਠੀ ਲੈ ਆਂਦੀ ਸੀ। ਅੱਜ ਨਮਿਸ਼ ਨੂੰ ਮੈਂ ਕਿਹਾ ਸੀ ਮੈਂ ਅੱਜ ਜਲਦੀ ਲੈ ਆਵਾਂਗੀ, ਇਹਨੂੰ ਦਵਾਈ ਦਵਾਉਣੀ ਆ, ਅਤੇ ਰੋਜ਼ ਰੋਜ਼ ਛੁੱਟੀਆਂ ਨਹੀਂ ਕਰਾਈਆਂ ਜਾਂਦੀਆਂ ਹੈਗੀਆਂ। ਅਤੇ ਗੰਨੂ ਦੀ ਦਵਾਈ ਲੈ ਕੇ ਆਈ, ਨੀਮੋਲਾਈਜ਼ਰ ਕੀਤਾ ਉਹਨੂੰ ਬੜਾ ਹੀ ਮੁਸ਼ਕਲ। ਅਤੇ ਪਹਿਲਾਂ ਮੈਂ ਨੀਮੋਲਾਈਜ਼ਰ ਕੀਤਾ ਉਹਨੂੰ ਫੜ ਫੜ ਕੇ, ਬੱਚੇ ਕਿੱਥੇ ਕਰਦੇ ਆ ਨਾ, ਸਟੀਮ ਵਗੈਰਾ ਲੈਂਦੇ ਆ। ਅਤੇ ਹੁਣ ਮੈਂ ਇਹ ਇਹ ਸੋਚਿਆ ਕਿ ਇਹਨੂੰ ਨਾ ਜਦੋਂ ਸਵਾਊਂਗੀ ਅਤੇ ਸੋ ਫਿਰ ਇਹਨੂੰ ਨੀਮੋਲਾਈਜ਼ਰ ਕਹੂੰਗੀ, ਉੱਠਿਆ ਇਹ ਨੀਮੋਲਾਈਜ਼ਰ ਨਹੀਂ ਕਰਾਉਂਦਾ ਹੈ। ਬੱਚੇ ਨਹੀਂ ਮੈਂ ਕਹਿੰਦੀ ਬਿਮਾਰ ਹੋਣੇ ਚਾਹੀਦੇ ਬਸ, ਨਹੀਂ ਤਾਂ ਆਪਣਾ ਆਪ ਵੀ ਬਿਮਾਰ ਹੀ ਹੋ ਜਾਂਦੇ ਆਪਾਂ। ਬੜਾ ਔਖਾ ਕੰਮ ਕਰਨਾ ਵੀ ਬਹੁਤ ਔਖਾ ਹੁੰਦਾ ਵਾ, ਅਤੇ ਬੱਚਿਆਂ ਵੱਲ ਧਿਆਨ ਦੇਣਾ, ਸਾਰਾ ਕੁਛ ਮੈਨੇਜ ਕਰਨਾ ਨਾ ਬੜਾ ਹੀ ਔਖਾ ਹੁੰਦਾ। ਫਿਰ ਇੱਕ ਬੰਦਾ ਨਾ ਖਿਝ ਜਾਂਦਾ ਵਾ ਨਾ, ਰਾਤ ਵੀ ਜਾਗਣਾ, ਸਵੇਰੇ ਸਵੇਰੇ ਉੱਠਣਾ, ਸਾਰਾ ਕੁਛ ਕਰਨਾ ਹੈ ਨਾ, ਬੰਦਾ ਖਿਝ ਜਾਂਦਾ ਵਾ। ਅਤੇ ਇੱਕ ਬੱਚਾ ਕਿਸੇ ਹੋਰ ਕੋਲ ਜਾਣਾ ਨਹੀਂ ਉਹਨੇ, ਬਸ ਮੇਰਾ। ਅਤੇ ਮੇਰੀਆਂ ਬਾਹਾਂ ਬਿਲਕੁਲ ਐ ਬਸ ਹੋਈ ਹੁੰਦੀ ਹੈ ਜਦੋਂ ਰਾਤ ਨੂੰ ਨਾ, ਬਿਲਕੁਲ ਬਸ ਹੋਈ ਹੁੰਦੀ ਬਾਹਾਂ ਦੀ ਹੈ ਨਾ, ਬਹੁਤ ਫਿਰ ਬਾਹਾਂ ਦਰਦ ਕਰਦੀਆਂ ਉਹ ਨੂੰ ਚੁੱਕ ਚੁੱਕ ਕੇ। ਚਲੋ ਅੱਜ ਵਲੋਗ ਤੁਹਾਡੇ ਨਾਲ ਸ਼ੇਅਰ ਕੀਤਾ, ਮੈਂ ਕਿਹਾ ਤੁਹਾਨੂੰ ਵਿਖਾ ਹੀ ਲੈਂਦੇ ਹੈ ਨਾ। ਅਤੇ ਮੈਨੂੰ ਕਿਸੇ ਨੇ ਕਿਹਾ ਸੀ, ਮੈਂ ਕਿਹਾ ਬੱਚਿਆਂ ਨਾਲ ਮੇਰੇ ਕੋਲ ਵਲੋਗਿੰਗ ਨਹੀਂ ਹੁੰਦੀ ਹੈ। ਕਿਸੇ ਨੇ ਕਿਹਾ ਸੀ ਇਹੀ ਤਾਂ ਵਿਖਾਉਣਾ ਵਾ ਨਾ ਕਿ ਬੱਚਿਆਂ ਨਾਲ ਵਲੋਗਿੰਗ ਕਿੰਨੀ ਔਖੀ ਹੁੰਦੀ ਆ ਹੈ ਨਾ। ਮੈਂ ਕਿਹਾ ਚਲੋ ਅੱਜ ਐਸੇ ਤੈਸੇ ਕਰਕੇ ਚੱਲ ਵਿਖਾ ਹੀ ਦਿੰਦੇ ਹਾਂ ਨਾ, ਬੱਚਿਆਂ ਨਾਲ ਵਲੋਗਿੰਗ ਕਰਨੀ ਕਿੰਨੀ ਜ਼ਿਆਦਾ ਔਖੀ ਹੁੰਦੀ ਹੈ। ਪਰ ਫਿਰ ਵੀ ਜਿਹੜਾ ਵਾ ਉਹ ਵਲੋਗ ਨੂੰ ਪੂਰਾ ਨਹੀਂ ਵੇਖਦੇ ਹੈਗੇ, ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਵੇਖਿਆ ਕਰੋ ਨਾ, ਲਾਈਕ ਕਰਕੇ ਜ਼ਰੂਰ ਜਾਇਆ ਕਰੋ, ਸ਼ੇਅਰ ਕਰ ਦਿਆ ਕਰੋ ਨਾ, ਕਿਸੇ ਨੂੰ ਨਾ ਕਿਸੇ ਨੂੰ ਮੋਟੀਵੇਸ਼ਨ ਜ਼ਰੂਰ ਮਿਲੂਗੀ ਹੈ ਨਾ। ਅਤੇ ਮਿਲਦੀ ਵੀ ਆ, ਜਿੱਦਾਂ ਸਾਨੂੰ ਵੀ ਕਿਸੇ ਤੋਂ ਮੋਟੀਵੇਸ਼ਨ ਮਿਲੀ ਹੈ, ਫਿਰ ਹੀ ਮੈਂ ਵਲੋਗਿੰਗ ਜਿਹੜੀ ਸ਼ੁਰੂ ਕੀਤੀ ਆ, ਹੈ ਨਾ। ਲੋਕਾਂ ਨੂੰ ਲੱਗਦਾ ਹੋਊਗਾ ਇਹ ਵਿਹਲੇ ਕੰਮ ਵਾ ਜਾਂ ਕਿੱਦਾਂ, ਹੈ ਨਾ, ਅਤੇ ਪਰ ਜਿਹੜਾ ਬੰਦਾ ਵਿੱਚ ਪਿਆ ਹੋਏ ਨਾ, ਉਹਨੂੰ ਪਤਾ ਹੁੰਦਾ ਕਿੰਨਾ ਔਖਾ ਕੰਮ ਆ। ਕੋਈ ਵੀ ਸ਼ਾਇਦ ਹੋਵੇ, ਹੈ ਨਾ, ਭਾਵੇਂ ਤੁਸੀਂ ਬਾਹਰ ਜਾ ਕੇ ਕਰੋ, ਭਾਵੇਂ ਤੁਸੀਂ ਘਰ 'ਚ ਕੋਈ ਕੰਮ ਕਰੋ, ਹੈ ਨਾ, ਅਤੇ ਸਾਰੇ ਕੰਮ ਜਿਹੜੇ ਆਪਣੇ ਆਪਣੇ ਥਾਈਂ ਬਹੁਤ ਔਖੇ ਹੁੰਦੇ ਆ। ਅਤੇ ਅਜੇ ਮੈਂ ਬਹੁਤ ਕੰਮ ਕਰਨਾ ਸੀ, ਪਰ ਗੰਨੂ ਤਾਂ ਟਿਕਦਾ ਹੀ ਨਹੀਂ ਪਿਆ। ਸੌਦਾ ਪਾਉਣ ਵਾਲਾ ਸੀ, ਫਿਰ ਕੱਪੜੇ ਪ੍ਰੈਸ ਕਰਨ ਵਾਲੇ ਸੀ। ਮੈਂ ਕਿਹਾ ਚੱਲ ਪਹਿਲਾਂ ਮੈਂ ਸੌਦਾ ਹੀ ਪਾ ਲਾਂ ਅਤੇ ਗੰਨੂ ਨੂੰ ਸਵਾਇਆ। ਸੇ ਮਤਲਬ ਇਹਦਾ ਇਹ ਆ ਕਿ ਇਹਦਾ ਇਹ ਆ ਕਿ ਜਦੋਂ ਇਹਨੇ ਸੌਣਾ ਵਾ ਨਾ, ਅਤੇ ਮੈਂ ਸਾਰਾ ਕੰਮ ਜਿਹੜਾ ਇੰਨੀ ਜਲਦੀ ਕੀਤਾ, ਮਤਲਬ ਜਰਾ ਵੀ ਜਿਹਨੂੰ ਕਹਿੰਦੇ ਨਾ ਆਵਾਜ਼ ਕਰਨੀ, ਉਹ ਵੀ ਨਹੀਂ ਮੈਂ ਕੀਤੀ ਕਿ ਜਰਾ ਹੀ ਮੈਂ ਆਵਾਜ਼ ਵੀ ਕਰਦਾ, ਹੈ ਨਾ। ਬਿਲਕੁਲ ਹੌਲੀ ਹੌਲੀ ਮੈਂ ਪਹਿਲਾਂ ਸੌਦੇ ਨੂੰ ਤਾਂ ਕਿੰਨੇ ਦਿਨ ਹੋ ਗਏ ਸੀ ਅਤੇ ਗੰਨੂ ਠੀਕ ਨਹੀਂ, ਇਸ ਕਰਕੇ ਪਾਇਆ ਨਹੀਂ ਗਿਆ ਹੈਗਾ। ਮੈਂ ਅੱਜ ਸੋਚਿਆ ਮੈਂ ਇਹਨੂੰ ਸਵਾ ਕੇ ਅਤੇ ਮੈਂ ਪਹਿਲਾਂ ਸੌਦਾ ਪਾ ਲਾਂ, ਇਹ ਨਾ ਹੋਏ ਕਿ ਸਲਾਬਿਆ ਹੀ ਜਾਏ ਜਾਂ ਗਿੱਲਾ ਹੋ ਜਾਏ, ਹੈ ਨਾ, ਅਤੇ ਇਹ ਕਿਹੜੇ ਸੌਖੇ ਪੈਂਦੇ ਆ ਨਾ। ਮੈਂ ਜਲਦੀ ਜਲਦੀ ਜਿਹੜਾ ਸੌਦਾ ਪਾਇਆ, ਪਹਿਲਾਂ ਜਿਹੜੀਆਂ ਵੀ ਚੀਜ਼ਾਂ ਧੁੱਪ ਲਵਾਉਣ ਵਾਲੀ ਸੀ ਉਹ ਮੈਂ ਉੱਪਰ ਰੱਖ ਕੇ ਆਈ, ਜਿੱਦਾਂ ਮਸਾਲੇ ਵਗੈਰਾ ਹੁੰਦੇ ਹੈ ਨਾ, ਕਾਲੀ ਮਿਰਚ ਹੁੰਦੀ ਆ ਜਾਂ ਗਰਮ ਮਸਾਲਾ ਹੁੰਦਾ ਵਾ, ਉਹ ਮੈਂ ਸਭ ਕੁਝ ਉੱਪਰ ਰੱਖ ਕੇ ਆਈ। ਅਤੇ ਫਿਰ ਮੈਂ ਸਾਰਾ ਜਿਹੜਾ ਸੌਦਾ ਜਿਹੜਾ ਪਾਉਣ ਵਾਲਾ ਸੀ ਰਸੋਈ ਵਾਲਾ, ਉਹ ਮੈਂ ਪਾਇਆ, ਜਿਹੜਾ ਅੰਦਰ ਵਾਲਾ ਸੀ ਅਤੇ ਉਹ ਮੈਂ ਜਿਹੜਾ ਮਤਲਬ ਐਕਸਟਰਾ ਜਿਹੜਾ ਮੰਗਾਈ ਦਾ, ਉਹ ਫਿਰ ਮੈਂ ਇੱਦਾਂ ਜਿਹੜਾ ਤੋੜੇ 'ਚ ਪਾ ਕੇ ਜਿਹੜਾ ਰੱਖ ਦਿੱਤਾ, ਜਾਂ ਤੋੜੇ 'ਚ ਮੈਂ ਕਿਹਾ ਚੱਲ ਸਲਾਬ ਨਹੀਂ ਹੋਊਗੀ, ਹੈ ਨਾ, ਸਲਾਬ ਨਹੀਂ ਚੜੂਗੀ, ਅਤੇ ਮੈਂ ਇੱਦਾਂ ਹੀ ਰੱਖ ਦਿੱਤਾ। ਅਤੇ ਇਹ ਹੀ ਕਿ ਮੈਂ ਕਿਹਾ ਚੱਲ ਇੱਕ ਸੌਵੇਂ, ਹੈ ਨਾ, ਆਪਣੇ ਸੌਣ ਦਾ ਤਾਂ ਚੇਤਾ ਹੀ ਭੁੱਲ ਜਾਂਦਾ, ਹੈ ਨਾ। ਨੀਂਦ ਤਾਂ ਦੂਰ ਦੂਰ ਤੱਕ ਕਦੇ ਪੂਰੀ ਨਹੀਂ ਹੋਈ ਹੈਗੀ, ਪਤਾ ਹੀ ਨਹੀਂ ਵੀ ਨੀਂਦ ਵੀ ਕਦੀ ਪੂਰੀ ਕਰੀਦੀ, ਹੈ ਨਾ। ਅਤੇ ਨੀਂਦ ਤਾਂ ਨਹੀਂ ਚਲੋ ਪੂਰੀ ਕੀਤੀ, ਅਤੇ ਮੈਂ ਚਲ ਕੰਮ ਤਾਂ ਨਿਬੇੜ ਹੀ ਲਿਆ, ਹੈ ਨਾ। ਅਤੇ ਜਿਹੜਾ ਨਾਸ਼ਤਾ ਵਗੈਰਾ ਬਣਾਇਆ, ਸਾਰਾ ਕੁਛ ਕੀਤਾ, ਅਤੇ ਗੰਨੂ ਦੇ ਸੌਣ ਦੀ ਵੇਟ ਹੀ ਬਸ, ਉਹ ਸੌ ਗਿਆ ਅਤੇ ਇੱਕਦਮ ਮੈਂ ਚੁੱਪ ਕਰ ਗਈ ਅਤੇ ਫਰੂਟ ਖਾਧਾ ਥੋੜ੍ਹਾ ਜਿਹਾ। ਹੁਣ ਕੰਮ ਕਰਦੇ ਕਰਦੇ ਭੁੱਖ ਤਾਂ ਲੱਗ ਹੀ ਜਾਂਦੀ ਹੈ ਨਾ, ਥੋੜ੍ਹਾ ਬਹੁਤਾ ਜਿਹੜਾ ਉਹ ਜੋ ਖਾਣਾ ਹੁੰਦਾ ਖਾ ਲਈਦਾ ਨਾ। ਅਤੇ ਹਿੱਲਣਾ ਹੁਣ ਜਰੀ ਜਰਾ ਕੁ ਆਵਾਜ਼ ਕਰੂੰਗੀ ਨਾ ਕੁਛ ਵੀ, ਹੈ ਨਾ, ਬਾਹਰੋਂ ਵੀ ਆਵਾਜ਼ ਆਊਗੀ ਜਾਂ ਟਾਈਗਰ ਵੀ ਬੋਲਦਾ ਵਾ ਅਤੇ ਉਹ ਉੱਠ ਜਾਂਦਾ ਵਾ ਨਾ। ਅਤੇ ਬੱਚੇ ਜਿਹੜੇ ਜਰੀ ਜਿਹੀ ਆਵਾਜ਼ ਹੀ ਸੁਣਦੇ ਬਸ ਅਤੇ ਉੱਠ ਜਾਂਦੇ ਆ ਨਾ, ਇੰਨੀ ਦੇਰ ਸੌਣ ਨਹੀਂ ਪਾਉਂਦੇ। ਅਤੇ ਫਿਰ ਮੈਂ ਕੱਪੜੇ ਪ੍ਰੈਸ ਕੀਤੇ, ਕੱਪੜੇ ਵੀ ਕਾਫੀ ਜ਼ਿਆਦਾ ਹੋ ਜਾਂਦੇ ਜਦੋਂ ਮਤਲਬ ਦਿਨਾਂ ਦੇ ਪਏ ਹੋਣ ਨਾ ਕੱਪੜੇ, ਅਤੇ ਆਂਟੀ ਆਉਂਦੇ ਵੀ ਹੁਣ ਦੋ ਦਿਨਾਂ ਬਾਅਦ, ਤਿੰਨ ਦਿਨਾਂ ਬਾਅਦ, ਅਤੇ ਫਿਰ ਸਰਦੀਆਂ ਤੁਹਾਨੂੰ ਪਤਾ ਹੈ ਨਾ, ਅਤੇ ਕੱਪੜੇ ਇੱਕ ਇੱਕ ਦੋ ਦੋ ਅਤੇ ਫਿਰ ਸਾਰਿਆਂ ਦਾ ਹੋ ਜਾਂਦਾ ਪ੍ਰੈਸ ਵਾਲਾ, ਹੈ ਨਾ। ਅਤੇ ਬੱਚਿਆਂ ਦੇ ਇਹ ਆ ਕਿ ਮੈਂ ਸਾਰੇ ਟੋਟਲੀ ਕੱਪੜੇ ਪ੍ਰੈਸ ਕਰਦੀ ਹਾਂ, ਬਨੈਣਾਂ ਤੋਂ ਲੈ ਕੇ ਅੰਡਰਵੀਅਰ ਸਾਰਾ ਕੁਛ ਮੈਂ ਪ੍ਰੈਸ ਕਰਦੀ ਬੱਚਿਆਂ ਦਾ, ਖਾਸ ਕਰਕੇ ਸਾਰੇ ਕੱਪੜੇ ਉਹਨਾਂ ਦੇ ਪ੍ਰੈਸ ਕਰਦੀ ਹਾਂ, ਇਨਰ ਵਾਰਮਰ ਜੋ ਵੀ ਹੈ ਨਾ, ਸਭ ਮੈਂ ਪ੍ਰੈਸ ਕਰਕੇ ਫਿਰ ਹੀ ਰੱਖਦੀ। ਮੈਂ ਕਿਹਾ ਬੱਚਿਆਂ ਦੇ ਨਾ ਜਰਮ ਜੁਰਮ ਜਿੰਨੇ ਵੀ ਹੁੰਦੇ ਗੰਦੇ ਜਾਂ ਕੁਛ ਵੀ, ਹੈ ਨਾ, ਅਤੇ ਉਹ ਜਿਹੜੇ ਉਹ ਨਿਕਲ ਜਾਂਦੇ ਆ, ਸਮੈਲ ਸਮੁੱਲ ਨਿਕਲ ਜਾਂਦੀ ਹੈ, ਇਸ ਕਰਕੇ ਮੈਂ ਸਭ ਉਹਨਾਂ ਦੇ ਪ੍ਰੈਸ ਕਰਕੇ ਅਲਮਾਰੀਆਂ 'ਚ ਜਿਹੜੇ ਰੱਖ ਦਿੰਦੀ ਹਾਂ। ਅਤੇ ਬੜਾ ਔਖਾ ਹੁੰਦਾ ਮੈਨੇਜ ਕਰਨਾ ਸਾਰਾ ਕੁਛ, ਕੱਪੜਾ ਲੀੜਾ, ਅਲਮਾਰੀਆਂ, ਅਤੇ ਸਰਦੀਆਂ ਦੇ ਕੱਢਣੇ, ਗਰਮੀਆਂ ਦੇ ਰੱਖਣੇ, ਹੈ ਨਾ, ਬੱਚਿਆਂ ਦੇ ਨਾਲ ਬਹੁਤ ਔਖਾ ਹੁੰਦਾ ਵਾ।
ਪਹਿਲਾਂ ਨਹੀਂ ਮੈਨੂੰ ਇੰਨਾ ਹੁੰਦਾ, ਜਦੋਂ ਨਵੀਂ ਸੀ ਨਾ ਇੰਨਾ ਨਹੀਂ ਹੁੰਦਾ। ਹੁਣ ਜਦੋਂ ਗੰਨੂ ਆ ਗਿਆ ਨਾ, ਹੁਣ ਜਿੱਦਾਂ ਜ਼ਿੰਮੇਵਾਰੀਆਂ ਬੰਦੇ ਦੀਆਂ ਵੱਧ ਜਾਂਦੀਆਂ ਨਾ, ਉਹ ਚੀਜ਼ ਹੋ ਗਈ ਹੈ। ਅਤੇ ਜਿਹੜਾ ਵਾ ਅਤੇ ਇੱਕ ਪਾਸੇ ਧਿਆਨ ਸੀ ਕਿ ਨਮਿਸ਼ ਨੂੰ ਵੀ ਲਿਆਉਣਾ ਵਾ ਨਾ। ਮੈਂ ਸੋਚਿਆ ਸੀ, ਮੈਂ ਬਾਰਾਂ ਸਾਢੇ ਬਾਰਾਂ ਵਜੇ ਉਹਨੂੰ ਲਿਆ ਕੇ ਦਵਾਈ ਦਵਾ ਕੇ ਅਤੇ ਉਹਨੂੰ ਵੀ ਥੋੜ੍ਹੀ ਦੇਰ ਨਾ ਰੈਸਟ ਕਰਾਊਂਗੀ, ਫੇਰ ਹੀ ਬੱਚਿਆਂ ਨੇ ਠੀਕ ਹੋਣਾ ਹੈ ਨਾ। ਅਤੇ ਠੰਡ ਜਿਹੜੀ ਆ ਬਹੁਤ ਜ਼ਿਆਦਾ ਹੁਣ ਨਾ ਵਧੀ ਜਾਣ ਡਈ ਠੰਡ। ਅਜੇ ਨਵੰਬਰ ਦਾ ਮਹੀਨਾ, ਮੈਂ ਕਹਿੰਦੀ ਦਸੰਬਰ 'ਚ ਪਤਾ ਨਹੀਂ ਕੀ ਬਣਨਾ ਹੈ ਨਾ। ਅਤੇ ਧੁੰਦਾਂ ਧਾਂਦਾਂ ਪੈਣੀਆਂ, ਜਦੋਂ ਕੋਰੇ ਪੈਣੇ ਆ ਅਤੇ ਬਹੁਤ ਜ਼ਿਆਦਾ ਠੰਡ ਹੋਣੀ ਆ ਨਾ। ਅਤੇ ਜਿਹੜਾ ਬੱਚਿਆਂ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਣਾ ਵਾ। ਅਤੇ ਪਹਿਲੀ ਠੰਡ ਵਾ, ਇਸ ਕਰਕੇ ਨਾ ਬਹੁਤਾ ਡਰ ਜਿਹਾ ਲੱਗਦਾ ਹੈ ਨਾ, ਬੱਚੇ ਠੀਕ ਰਹਿਣੇ ਚਾਹੀਦੇ ਬਾਬਾ।
ਲਓ ਜੀ, ਨਮਿਸ਼ ਨੂੰ ਨਾ ਸਕੂਲ ਤੋਂ ਲੈ ਆਂਦਾ। ਇਹਨੂੰ ਖਾਂਸੀ ਜ਼ੁਕਾਮ ਤੇ ਛਾਤੀ ਬੜੀ ਗਲਾ ਦਰਦ ਹੋਣ ਡਿਆ, ਤੇ ਇਹਨੂੰ ਫਿਰ ਨਾ ਲੈ ਹੀ ਆਂਦਾ ਸਕੂਲੋਂ। ਮੈਂ ਮੈਡੀਸਿਨ ਲਿਆਂਦੀ ਇਹਦੀ, ਰੱਖੀ ਆ। ਇਹਨੇ ਮੈਂ ਖਾਣਾ ਖਾਂਦਾ, ਲੰਚ ਟਾਈਮ ਅਜੇ ਹੋਇਆ ਹੀ ਨਹੀਂ, ਸਾਢੇ ਕੁ ਬਾਰਾਂ ਦਾ ਟਾਈਮ ਆ। ਤੇ ਮੈਂ ਲੰਚ ਕਰ ਲੈਂਦਾ, ਫਿਰ ਇਹਨੂੰ ਮੈਂ ਦਿੰਨੀ ਆ ਦਵਾਈ। ਗੰਨੂ ਨੂੰ ਵੀ ਦਵਾਈ ਦਿੱਤੀ, ਥੋੜ੍ਹੀ ਦੇਰ ਸੁੱਤਾ, ਪਰ ਅਜੇ ਫਰਕ ਨਹੀਂ ਹਨਾ। ਪਹਿਲੀ ਡੋਜ਼ ਨਾਲ ਤਾਂ ਨਹੀਂ ਫਰਕ ਪੈਂਦਾ ਹੈਗਾ, ਤੇ ਦੋ ਤਿੰਨ ਡੋਜ਼ ਦਊਂਗੀ ਤੇ ਫੇਰ ਫਰਕ ਪੈਣਾ। ਕੀ ਆ ਗੰਨਾ? ਉਹ ਖਾਣ ਦੋ, ਖਾਣ ਦੋ ਭਾਜੀ ਨੂੰ ਖਾਣ ਦੋ। ਖਾ ਲਾ, ਖਾ ਲਾ ਤੂੰ।
ਇੱਕ ਰੋਟੀ ਖਾ ਲਈ।
ਉਹਨੂੰ ਵੀ ਦੋ, ਉਹਨੂੰ ਦੋ, ਉਹਨੂੰ ਇੱਕ ਮੈਨੂੰ ਵੀ ਦਵੇ ਨਾ, ਉਹਨੂੰ ਵੀ ਦੋ। ਤੇ ਲਓ ਜੀ, ਚਾਹ ਰੱਖੀ ਹੈ। ਹੈ ਵੇਲੇ ਨਾ ਠੰਡ ਜਿਹੀ ਹੋ ਜਾਂਦੀ ਆ। ਤੇ ਸਿਲੰਡਰ ਖਤਮ ਹੋ ਗਿਆ ਵਾ, ਤੇ ਇੰਡਕਸ਼ਨ ਤੇ ਚਾਹ ਰੱਖੀ ਆ, ਇੰਡਕਸ਼ਨ ਲਾਇਆ ਵਾ। ਤੇ ਮੈਂ ਕਿਹਾ ਚਲੋ ਹੁਣ ਇੱਥੇ ਚਾਹ ਬਣਾ ਲੈਂਦੇ ਆ। ਤੇ ਚਾਹ ਰੱਖੀ ਆ, ਤੇ ਮੈਂ ਕਿਹਾ ਨਾਲ ਚਾਵਲ ਵੀ ਬਣਾ ਲੈਂਦੇ ਆ ਨਾ। ਸਿਲੰਡਰ ਮੰਗਾਇਆ ਵਾ ਤੇ ਉਹ ਆ ਜਾਂਦਾ ਵਾ, ਤੇ ਉਹਨੇ ਚਲੋ ਮੈਂ ਕਿਹਾ ਚੱਲ ਨਾ ਇੰਡਕਸ਼ਨ ਲਾ ਲੈਂਦੇ ਆ। ਤੇ ਲਓ ਜੀ, ਤੈਨੂੰ ਥੋੜ੍ਹਾ ਜਿਹਾ ਸੁੱਤਾ ਤੇ ਉਹਦੇ ਨਾਲ ਮੈਂ ਥੋੜ੍ਹਾ ਜਿਹਾ ਪਈ ਸੀ। ਤੇ ਨਮਿਸ਼ ਨੂੰ ਵੀ ਸਵਾਇਆ ਵਾ ਦਵਾਈ ਦੇ ਕੇ। ਪਤਾ ਨਹੀਂ ਕਿੱਦਾਂ ਦਾ ਮੌਸਮ ਗੰਦਾ ਜਿਹਾ ਨਾ, ਤੇ ਬੱਚੇ ਬਿਮਾਰ ਹੋਈ ਜਾਂਦੇ ਆ। ਤੇ ਖਾਂਸੀ ਜ਼ੁਕਾਮ ਤੁਹਾਨੂੰ ਪਤਾ ਹੈ ਨਾ, ਪੂਰਾ ਜ਼ੋਰ ਲਾ ਕੇ ਫੇਰ ਹੀ ਹਟਦਾ ਵਾ। ਦਵਾਈ ਤੇ ਦਿੱਤੀ ਆ, ਦੋ ਟਾਈਮ ਦਵਾਈ ਦੇ ਦਿੱਤੀ ਆ, ਪਰ ਇਹ ਕੀ ਫਰਕ ਪਾਉਂਦਿਆਂ ਪੈਂਦਿਆਂ ਨਾ ਟਾਈਮ ਲੱਗ ਜਾਂਦਾ ਨਾ। ਤੇ ਕੱਪੜਾ ਲੀੜਾ ਸਾਂਭ ਲਿਆ ਥੋੜ੍ਹਾ ਬਹੁਤਾ ਸਾਂਭਣ ਵਾਲਾ, ਜਿਹੜੇ ਪ੍ਰੈਸ ਕੀਤੇ ਨਾ ਉੱਦਾਂ ਦੇ ਉੱਦਾਂ ਪਏ ਕੱਪੜੇ ਹਨਾ। ਤੇ ਜਿਹੜੇ ਉਹਦੇ ਸੁੱਤੇ ਸੁੱਤੇ ਕੰਮ ਹੁੰਦਾ ਉਹੀ ਮੈਂ ਕਰ ਪਾਉਂਦੀ ਹਾਂ, ਦੂਜਾ ਤੇ ਮੈਂ ਕਰ ਨਹੀਂ ਪਾਉਂਦੀ ਹੈਗੀ ਹਨਾ। ਨਾਲੇ ਕੱਲ੍ਹ ਦੇ ਇੰਜੈਕਸ਼ਨ ਲੱਗੇ ਆ, ਤੇ ਨਾਲੇ ਇਹ ਆ ਕਿ ਜਿਹੜਾ ਚਾਹ ਨਾ ਉੱਪਰ 'ਚ ਮੇਰੀ ਗੱਲਾਂ ਕਰਦਿਆਂ ਕਰਦਿਆਂ ਹਨਾ। ਨਾਲ ਮੈਂ ਲੱਗੀ ਨਮਕੀਨ ਵਾਲੇ ਚਾਵਲ ਬਣਾਉਣ। ਮੈਂ ਕਿਹਾ ਚੱਲ ਨਾ ਨਮਕੀਨ ਵਾਲੇ ਚਾਵਲ ਬਣਾ ਲੈਂਦੇ, ਨਾਲ ਦਾਲ ਹੈਗੀ ਥੋੜ੍ਹੀ ਜਿਹੀ। ਤੇ ਵੇਖੋ ਜੇ ਪਤਾ ਨਹੀਂ ਕੀ ਬਣਨਾ ਨਾ ਰਾਤ ਨੂੰ। ਤੇ ਤੇ ਚਲੋ ਜੀ, ਨਮਿਸ਼ ਨੂੰ ਨਾ ਟਿਊਸ਼ਨ ਭੇਜਣਾ ਹੁਣ ਬਸ। ਤੇ ਇੰਨੀ ਜ਼ਿਆਦਾ ਥਕਾਵਟ ਹੋ ਜਾਂਦੀ ਨਾ ਬੱਚੇ ਦੇ ਨਾਲ ਹੈ ਨਾ, ਕੰਮ ਵੀ ਕਰਨਾ ਤੇ ਨਾਲ ਬੱਚੇ ਨੂੰ ਵੀ ਹੈ ਨਾ, ਤੇ ਉਹ ਕਿਸੇ ਕੋਲ ਜਾਂਦਾ ਵੀ ਨਹੀਂ ਹੋਰ। ਚਲੋ ਜੀ, ਇੱਥੇ ਕਰਦੇ ਵਲੌਗ the and. ਜਿੰਨਾ ਕੁ ਮੇਰੇ ਕੋਲ ਬਣਦਾ ਉਨਾ ਕੁ ਮੈਂ ਬਣਾ ਦਿੰਦੀ ਹਾਂ ਨਾ। ਤੇ ਇਹ ਸੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗਿਆ ਤਾਂ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਵੀ ਕਰ ਲਿਆ ਕਰੋ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਅਗਲੇ ਵਲੌਗ, ਤਦ ਤੱਕ ਲਈ ਬਾਏ ਬਾਏ।